ਕਿਉਂਕਿ ਮੇਰੇ ਨਾਲ ਹੋਈ ਸੀ ਬਾਈ।
ਹਾਂ।
ਮੈਂ ਗੜਦੀ ਵਾਲਾ ਨਹੀਂ ਭੁੱਲਦਾ, ਮੈਂ ਅੱਗੇ ਵੀ ਤੁਹਾਨੂੰ ਸੁਣਾਈ ਸੀ, ਗੜਦੀ ਵਾਲਾ ਨਹੀਂ ਭੁੱਲਦਾ ਮੈਂ।
ਹਾਂ। ਹਾਂ। ਉਹ ਕਿਵੇਂ?
ਮੈਂ ਬਾਈ ਯੂਪੀ 'ਚ ਲੋਕਲ ਗੱਡੀ ਚਲਾਉਂਦਾ ਸੀ, ਬਹੁਤ ਟਾਈਮ ਚਲਾਈ।
ਹਾਂ।
ਲੁਹਾਰੇ ਵਾਲੇ ਪ੍ਰੀਤਮ ਦੀ ਗੱਡੀ ਸੀ ਬਾਈ, ਜਨੇਰ ਲੁਹਾਰੇ ਵਾਲੇ ਪ੍ਰਧਾਨ ਦੀ।
ਅੱਛਾ।
ਉਹਦਾ ਬੰਦੇ ਚੰਗੇ ਸੀ, ਜੇ ਕੋਈ ਹੋਰ ਹੁੰਦਾ ਮੇਰਾ ਖਹਿੜਾ ਨਹੀਂ ਛੁੱਟਣਾ ਸੀ ਬਾਈ, ਪੈਸੇ ਭਰਦਾ ਹੀ ਮਰ ਜਾਂਦਾ ਮੈਂ।
ਅੱਛਾ। ਹਾਂ।
ਉਹਦਾ ਇਹੋ ਜਿਹਾ ਦੇਵਤਾ ਬੰਦਾ, ਉਹਨੇ ਇੱਕ ਪੈਸਾ ਨਹੀਂ ਨਾ ਪਾਇਆ ਮੇਰੇ, ਇੱਕ ਪੈਸਾ ਵੀ।
ਹੂੰ। ਅੱਛਾ।
ਠੀਕ ਹੈ, ਉਹ ਕਹਿੰਦਾ ਏਡੀ ਗਲਤੀ ਕੰਜਰਾ ਸੁਲਝਿਆ ਵਾ ਹੋ ਕੇ, ਬਸ ਮੈਨੂੰ ਕੁਛ ਨਹੀਂ ਮਾੜਾ ਚੰਗਾ ਕਿਹਾ
ਹੂੰ। ਹੂੰ। ਹੂੰ।
ਬਈ। ਮੈਂ ਪੈਸੇ ਹੋ ਗਏ ਮੇਰੇ ਕੋਲੇ ਤਿੰਨ ਸਾਢੇ ਤਿੰਨ ਲੱਖ ਰੁਪਇਆ, ਢਾਈ ਲੱਖ ਤਿੰਨ ਲੱਖ ਐ ਹੋ ਗਿਆ ਸੀ।
ਹੂੰ।
ਪੈਸੇ ਹੋ ਗਏ ਤੇ ਮੈਂ ਚੱਲ ਪੰਜਾਬ ਨੂੰ ਚੱਲਦੇ ਆ, ਕਨੈਕਟਰ ਭੱਜ ਗਿਆ ਤੇ ਕਨੈਕਟਰ ਲੈ ਕੇ ਆਵਾਂਗੇ।
ਹੂੰ। ਹੂੰ।
ਬਈ ਮੈਂ ਸ਼ਾਹਜਹਾਨਪੁਰ ਕੋਲੇ ਖੜਾ, ਮੇਰੇ ਯਾਦ ਆ ਰੋਡ ਤੇ ਟਾਇਰ ਪੈਂਚਰ ਹੋ ਗਿਆ, ਨਿੱਕਾ ਜਿਹਾ ਹੋਟਲ ਹੈ, ਮੈਂ ਜੈਕ ਲਾਈ ਜਾਂਦਾ, ਇੱਕ ਮੁੰਡਾ ਆਇਆ, ਪੰਜਾਬੀ ਬੋਲੇ ਔਰ ਛੋਟਾ ਜਿਹਾ ਮੇਰੇ ਬੇਟੇ ਦੀ ਉਮਰ ਦਾ, ਕਹਿੰਦਾ ਅੰਕਲ ਭੁੱਖ ਲੱਗੀ ਰੋਟੀ ਖਵਾ ਦੇ।
ਹੂੰ। ਹੂੰ। ਅੱਛਾ। ਹਾਂ। ਹਾਂ।
ਓਏ ਹੋਏ, ਮੈਂ ਜਦੋਂ ਗਰਮੀ ਬਹੁਤ, ਮੈਂ ਥੱਲੇ ਨਿਕਲਿਆ, ਮੈਂ ਉਹਨੂੰ ਢਾਬੇ ਤੇ ਲਗਿਆ।
ਹਾਂ।
ਢਾਬੇ ਨੂੰ ਮੈਂ ਕਿਹਾ ਰੋਟੀ ਖਵਾ, ਕਹਿੰਦਾ ਨਾਮ ਨਹੀਂ। ਮੈਂ ਕਿਹਾ ਪੈਸੇ ਦਊਂ ਮੈਂ।
ਹਾਂ।
ਕਹਿੰਦਾ ਆਪਕੀ ਇੱਛਾ ਹੈ ਜੀ, ਹਮ ਨਹੀਂ ਖਿਲਾਤੇ ਐਸੇ ਬੰਦੋਂ ਕੋ। ਜਾ, ਮੈਂ ਕਿਹਾ ਸਾਡਾ ਜਵਾਕ ਆ, ਤੂੰ ਰੋਟੀ ਖਵਾ।
ਹਾਂ। ਹਾਂ।
ਮੈਂ ਖਾ ਪੁੱਤ ਰੋਟੀ, ਖੀਰ ਖੂਰ ਖਾ, ਕੀ ਖਾਣਾ ਖਾ, ਉਦੋਂ ਖੀਰਾਂ ਬਹੁਤ ਮਿਲਦੀਆਂ ਢਾਬਿਆਂ ਤੇ, ਖਾ ਕੀ ਖਾਣਾ।
ਹਾਂ। ਅੱਛਾ।
ਮੈਂ ਕਿਹਾ ਚੰਗਾ ਪੈਸੇ ਮੈਂ ਦਿੰਨਾ ਪੁੱਤ ਆ ਕੇ।
ਹੂੰ। ਹੂੰ।
ਉਹ ਰੋਟੀ ਰੂਟੀ ਖਾ ਕੇ ਰੱਜ ਕੇ ਖੀਰ ਨਾ ਆ ਕੇ ਮੈਨੂੰ ਟਾਇਰ ਖੁਲਾਉਣ ਲੱਗ ਗਿਆ।
ਅੱਛਾ।
ਆ ਕਸੀ ਜਾਂਦਾ ਸੀ ਮੈਂ ਟਾਇਰ, ਉਹ ਮੇਰੇ ਟਾਇਰ ਕਸਾਉਣ ਲੱਗ ਗਿਆ।
ਹਾਂ। ਹਾਂ।
ਮੈਂ ਕਿਹਾ ਤੂੰ ਬਹਿ ਜਾ ਪੁੱਤ ਕੋਈ ਨਾ, ਮੈਂ ਕਿਹਾ ਮੈਂ ਕਸ ਮੈਂ ਕਿਹਾ ਤੂੰ ਐਂ ਕਰੋ ਸਾਬਣ ਤੇਲ ਪਿਆ ਨਹਾ, ਕਦੋਂ ਦਾ ਨਹਾਤਾ?
ਹੂੰ। ਹਾਂ। ਹਾਂ।
ਉਹ ਕਹਿੰਦਾ ਮੈਨੂੰ ਟਰੱਕ ਵਾਲਾ ਛੱਡ ਕੇ ਭੱਜ ਗਿਆ ਜੀ।
ਅੱਛਾ।
ਮੈਂ ਤਾਂ ਕਹਿੰਦਾ ਮੇਰੇ ਕੋਲ ਤਾਂ ਪੈਸੇ ਹੈ ਨਹੀਂ। ਮੈਂ ਕਿਹਾ ਯਾਰ ਪੰਜਾਬੀ ਜਵਾਕ ਆ ਆਪਣਾ ਹਨਾ।
ਹਾਂ।
ਮੈਂ ਕਿਹਾ ਨਹਾ ਪੁੱਤ, ਹੁਣ ਮੈਨੂੰ ਕੀ ਪਤਾ ਵੀ ਇਹ ਮੇਰਾ ਕਾਲ ਹੈ, ਮੈਂ ਤਾਂ ਇਸ਼ਨਾਨ ਕਰਾਈ ਜਾਂਦਾ ਇਹਦਾ।
ਹਾਂ। ਅੱਛਾ। ਹਾਂ।
ਉਹ ਨਹਾਤਾ, ਨਾਲ ਹੀ ਬਾਜ਼ਾਰ ਸੀਗਾ ਯੂਪੀ 'ਚ ਤਾਂ ਫੜ ਬਾਜ਼ਾਰ ਜਿਹਾ ਲੱਗਦਾ, ਰੇਹੜੀ ਬਾਜ਼ਾਰ ਜਿਹਾ।
ਅੱਛਾ।
ਮੈਂ ਉੱਥੇ ਜਾ ਕੇ ਟੀ-ਸ਼ਰਟ ਲੋਅਰ ਲਿਆਤੀ ਉਹਨੂੰ, ਠੀਕ ਹੈ, ਤੇ ਬਾਬਾ ਉਹ ਗੱਡੀ 'ਚ ਬਹਿ ਗਿਆ, ਉਹ ਕੰਮ ਕਰਨ ਲੱਗ ਗਿਆ, ਮੈਂ ਨਾਲ ਲਿਆ।
ਹਾਂ। ਹਾਂ। ਅੱਛਾ।
ਮੈਂ ਕਿਹਾ ਚੱਲ ਤੈਨੂੰ ਪਿੰਡ ਪਹੁੰਚਾ ਦਿੰਦਾ।
ਹਾਂ।
ਅਸੀਂ ਕਿੰਨੇ ਦਿਨਾਂ ਦਾ ਸਫ਼ਰ ਕਰਿਆ, ਦੋ ਤਿੰਨ ਦਿਨਾਂ ਦਾ, ਉਹ ਤਾਂ ਇੱਕ ਹੀ ਹੋ ਗਏ ਅਸੀਂ।
ਹਾਂ। ਅੱਛਾ।
ਚਾਚਾ ਚਾਚਾ ਕਰਦਾ ਫਿਰਿਆ ਕਰੇ ਮੈਨੂੰ ਗੱਡੀ 'ਚ।
ਹਾਂ।
ਤੇ ਜਦੋਂ ਅਸੀਂ ਲੁਧਿਆਣੇ ਆਏ ਤੜਕੇ ਤਿੰਨ ਵਜੇ ਵੀ, ਢਾਈ ਤਿੰਨ, ਮੈਂ ਉੱਥੇ ਬਾਈਪਾਸ ਤੇ ਦਿੱਲੀ ਵਾਲੇ ਤੇ ਪਰਲੇ ਤੇ ਰੋਕਿਆ।
ਹਾਂ। ਹਾਂ।
ਮੈਂ ਕਿਹਾ ਇੱਥੋਂ ਲੈ ਪੁੱਤ ਹਜ਼ਾਰ ਰੁਪਈਆ ਲੈ ਜਾ, ਉੱਥੋਂ ਨਾ ਥਰੀ ਵੀਲਰ ਵਾਲਾ ਤੈਨੂੰ ਲੈ ਜਾਊਗਾ ਤੇ ਪਿੰਡ ਪਹੁੰਚ ਜਾ।
ਹਾਂ। ਹਾਂ। ਹਾਂ।
ਕਹਿੰਦਾ ਮੈਂ ਤਾਂ ਖਾਲੀ ਕਰਾ ਕੇ ਜਾਊਂ।
ਅੱਛਾ।
ਦਿਮਾਗ 'ਚ ਤਾਂ ਮੇਰੇ ਤਾਂ ਕੋਈ ਗੱਲ ਹੀ ਨਹੀਂ ਸੀ, ਜੇ ਮੇਰੇ ਦਿਮਾਗ 'ਚ ਹੁੰਦੀ ਤਾਂ ਉਤਾਰ ਦਿੰਦਾ, ਫਿਰ ਤੈਨੂੰ ਮੈਂ ਪੈਸੇ ਦੇਣਾ ਘਰੇ ਜਾ।
ਹੂੰ। ਹਾਂ। ਹੂੰ।
ਮੈਂ ਕਿਹਾ ਚੱਲ ਖਾਲੀ ਕਰਾ ਕੇ ਚੱਲ ਵੜੀਂ, ਤੇਰੀ ਇੱਛਾ ਭਾਈ।
ਹੂੰ। ਹੂੰ।
ਅਸੀਂ ਗੜ੍ਹਦੀ ਵਾਲੇ ਤੋਂ ਪਿੱਛੇ ਹੁਸ਼ਿਆਰਪੁਰ ਤੋਂ ਅੱਗੇ ਕਿਸੇ ਫੈਕਟਰੀ 'ਚ ਮਾਲ ਲਾਇਆ, ਗੱਡੀ ਫੈਕਟਰੀ 'ਚੋਂ ਖੜੀ ਹੈ, ਉਹਨੇ ਬੋਰਨਟ ਚੱਕ ਲਿਆ।
ਹੂੰ। ਹੂੰ। ਅੱਛਾ।
ਮੈਂ ਕਿਹਾ ਬੋਰਨਟ ਚੱਕ ਕੇ ਕਰੀ ਜਾਂਦਾ? ਮੈਂ ਕੀ ਕਰੀ ਜਾਂਦਾ ਓਏ?
ਹੂੰ।
ਕਹਿੰਦਾ ਵਾਟਰ ਬਾਡੀ ਗਰੀਸ ਕਰਦਾ। ਉਦੋਂ ਗਰੀਸ ਵੱਜਦਾ ਹੁੰਦਾ ਵਾਟਰ ਬਾਡੀ ਨਾਲ।
ਅੱਛਾ। ਹਾਂ।
ਮੈਂ ਕਿਹਾ ਯਾਰ ਹੁਸ਼ਿਆਰ ਹੋ ਗਿਆ ਤੂੰ ਤਾਂ।
ਹਾਂ।
ਉਹ ਪਰ ਆਪਦੀ ਕਾਰਵਾਈ ਕਰੀ ਜਾਂਦਾ ਸੀ, ਉਹ ਪੈਪ ਵੱਢੀ ਜਾਂਦਾ ਸੀਗਾ ਡੀਜ਼ਲ ਵਾਲੇ।
ਕਾਹਦੀ?
ਉਹ ਟ੍ਰੇਨਰ ਸੀ ਪੂਰਾ।
ਅੱਛਾ।
ਉਹਨੇ ਟੱਕ ਹੀ ਇਸ ਹਿਸਾਬ ਨਾਲ ਲਾਏ ਪਾਈਪਾਂ ਨੂੰ ਵੀ ਇਹ ਪਤਾ ਨਾ ਲੱਗੇ ਵੱਢੇ ਵੇ ਆ।
ਹਾਂ। ਅੱਛਾ।
ਮੈਂ ਬਾਈ ਉਦੋਂ ਭਾੜਾ ਲਿਆ, ਭਾੜਾ ਲੈ ਕੇ ਜਿੱਥੇ ਦੂਜੇ ਪੈਸੇ ਪੈਸੇ ਉੱਥੇ ਹੀ ਰੱਖਤੇ। ਹੁਣ ਪੈਸੇ ਬਹੁਤ ਹੋ ਗਏ। ਠੀਕ ਹੈ, ਦਸ ਹਜ਼ਾਰ ਰੁਪਈਆ ਇੱਕ ਮੈਨੂੰ ਗੱਡੀ ਵਾਲਾ ਫੜਾ ਗਿਆ ਰਾਹ 'ਚ, ਕਹਿੰਦਾ ਮੇਰੇ ਘਰੇ ਦੇ ਦੀ ਬਾਬਾ, ਬਹੁਤ ਜ਼ਰੂਰੀ ਹੈ ਯਾਰ, ਕਹਿੰਦਾ ਗਰੀਬ ਆਦਮੀ ਹੈ, ਕਹਿੰਦਾ ਘਰੇ ਆਓ ਸਰਦਾ ਨਹੀਂ ਵੀ ਬੱਚਾ ਬਿਮਾਰ ਹੋ ਗਿਆ।
ਅੱਛਾ। ਹਾਂ।
ਮੈਂ ਕਿਹਾ ਫੜਾ ਦੂੰ ਚੱਲ।
ਹਾਂ।
ਦੇਖ ਤੂੰ, ਉਹਨੂੰ ਪਤਾ ਵੀ ਆ ਦਸ ਹਜ਼ਾਰ ਸਾਨੂੰ ਟਰੱਕ ਵਾਲੇ ਨੇ ਫੜਾਇਆ।
ਹਾਂ।
ਜਦੋਂ ਮੈਂ ਗੜ੍ਹਦੀ ਵਾਲੇ ਸ਼ਹਿਰ 'ਚ ਵੜ ਗਿਆ ਤੇ ਮੈਨੂੰ ਡੀਜ਼ਲ ਦਾ ਸਮੈਲ ਆਉਣ ਲੱਗ ਗਿਆ ਗੱਡੀ 'ਚੋਂ।
ਅੱਛਾ।
ਮੈਂ ਕਿਹਾ ਡੀਜ਼ਲ ਦੀ ਸਮੈਲ ਆਉਣ ਲੱਗ ਗਈ ਗੱਡੀ 'ਚੋਂ, ਕੀ ਗੱਲ ਹੈ?
ਹੂੰ।
ਕਹਿੰਦਾ ਇੱਧਰ ਆ ਗਿਆ ਡੀਜ਼ਲ ਤਾਂ। ਮੈਂ ਕਿਹਾ ਤਾਂ ਪੈਪ ਪਾਟ ਗਿਆ ਯਾਰ।
ਹਾਂ।
ਦਿਨ ਛਿਪ ਗਿਆ।
ਅੱਛਾ।
ਮੈਂ ਗੜ੍ਹਦੀ ਵਾਲਾ ਪਾਰ ਕਰਕੇ ਜਦੋਂ ਇਧਰੋਂ ਜਾਂਦੇ ਆ ਪਠਾਨਕੋਟ ਵੱਲ ਨੂੰ, ਐਸ ਹੱਥ ਟਰੈਕਟਰਾਂ ਦੀ ਵਰਕਸ਼ਾਪ ਹੈ, ਜੋ ਭਰਾ ਵੇਂਦਾ ਹੋਇਆ ਕਮੈਂਟ ਪਾਊਗਾ, ਉਹਨੂੰ ਯਾਦ ਵੀ ਹੋਊ ਸਾਰਾ ਕੁਝ।
ਅੱਛਾ। ਹਾਂ।
ਤੇ ਇਸ ਪਾਸੇ ਸੁੱਖੇ ਦੇ ਬੂਟੇ, ਭੰਗ, ਜੰਗਲ ਹੈ ਤੇ ਵਿੱਚ ਜਵਾਕ ਖੇਡਦੇ ਫਿਰਦੇ ਆ, ਨੈੱਟ ਲਾਇਆ ਵਾ ਵਾਲੀਬਾਲ।
ਕਿਹੜੀ ਜਗ੍ਹਾ?
ਗੜ੍ਹਦੀ ਵਾਲਾ, ਹੁਸ਼ਿਆਰਪੁਰ ਤੋਂ ਅੱਗੇ, ਪਠਾਨਕੋਟ ਦੇ ਵਿਚਾਲੇ ਪੈ।
ਅੱਛਾ। ਠੀਕ ਆ।
ਤੇ ਮੈਂ ਗੱਡੀ ਸਾਈਡ ਤੇ ਲਾ ਲਈ, ਉਹ ਟਰੈਕਟਰਾਂ ਦੇ ਸਾਹਮਣੇ। ਮੈਂ ਬੋਰਨਟ ਚੱਕ ਪੁੱਤ।
ਹਾਂ।
ਬੋਰਨਟ ਚੱਕਿਆ, ਮੈਂ ਕਿਹਾ ਪੈਪ ਪਾਟ ਗਿਆ, ਖੋਲ ਫਟਾਫਟ। ਮੈਂ ਕਿਹਾ ਚੱਬ ਆਪਾਂ ਆਨਾ ਫੜਾ।
ਹਾਂ।
ਮੈਂ ਪੈਪ ਖੋਲਤਾ, ਮੈਂ ਕਿਹਾ ਇੱਥੋਂ ਚੱਕ ਤਾਂ ਤੋਂ ਪੈਪ।
ਹਾਂ।
ਮੈਂ ਪੈਪ ਰੱਖਦਾ ਸੀ, ਪੈਪ ਉਹ ਵੀ ਪਾਟਿਆ ਪਿਆ।
ਹਾਂ।
ਦਿਮਾਗ ਨੇ ਕੰਮ ਨਾ ਕਰਿਆ ਵੀ ਯਾਰ ਦੋਨੇ ਪੈਪ ਕਿਵੇਂ ਪਾਟ ਗਏ, ਵਿੱਚ ਪਿਆ ਨਵਾਂ ਕਿਵੇਂ ਪਾਟ ਗਿਆ?
ਅੱਛਾ। ਹਾਂ।
ਉਹ ਵੀ ਇਸ ਢੰਗ ਨਾਲ ਪਾਟਿਆ ਵਾ ਪਿਆ ਕਿ ਯਾਰ ਪਤਾ ਹੀ ਨਹੀਂ। ਮੈਂ ਕਿਹਾ ਸੁੱਕ ਗਿਆ ਯਾਰ ਪਿਆ ਪਿਆ, ਇਹ ਵੀ ਪਾਟ ਗਿਆ।
ਅੱਛਾ। ਹਾਂ।
ਟਰੈਕਟਰ ਵਾਲੇ ਨੂੰ ਮੈਂ ਕੋਈ ਇਹੋ ਜਿਹਾ ਪੈਪ ਜਿਹਾ ਮਿਲ ਜੇ ਯਾਰ ਰੌਦਾ ਮਿਲਦਾ। ਉਹ ਕਹਿੰਦਾ ਬੰਦ ਹੋਣ ਲੱਗੀ ਆ ਦੁਕਾਨ, ਟਰੈਕਟਰ ਵਾਲੀ ਹੈਗੀ ਆ, ਕੋ ਤੋਂ ਲਿਆ ਕੇ ਕੇਰਾ ਕੱਸ ਲਓ ਵੱਡਾ ਛੋਟਾ, ਉਹ ਮਿਲ ਜਾਂਦਾ, ਬੈਂਜੋ ਬੋਲਟ ਲੱਗੇ ਹੁੰਦੇ, ਉਹ ਪਲਾਸਟਿਕ ਜੀ ਹੁੰਦੀ ਆ।
ਹੂੰ। ਅੱਛਾ।
ਕਹਿੰਦਾ ਗਾਂਹ ਬਦਲ ਲਈ ਯਾਰ ਜਾ ਕੇ ਦੇਣੇ।
ਹਾਂ।
ਮੈਂ ਕਿਹਾ ਚੱਲ ਐਂ ਕਰ ਲੈ। ਮੈਂ ਜਾ ਪੁੱਤ ਭੱਜ ਕੇ ਫੜ ਕੇ ਲਿਆਓ। ਕਹਿੰਦਾ ਬਈ ਬਹੂਆਂ ਤੋਂ ਚੋਰ ਥੋੜੀ ਮਰਾਈ ਦੇ ਯਾਰ, ਆਪ ਜਾ ਤੂੰ।
ਹਾਂ। ਹਾਂ।
ਮੈਂ ਉੱਥੋਂ ਤੋਂ ਪੈਪ ਫੜਿਆ, ਭੱਜ ਗਿਆ ਬਾਈ।
ਅੱਛਾ।
ਜਾ ਕੇ ਮੈਂ ਦੁਕਾਨ ਵਾਲੇ ਕੋਲੇ ਆਇਆ ਰੱਖ ਕੇ, ਮੈਂ ਕਿਹਾ ਪੈਪ ਦੇਈ। ਓਏ ਮਰ ਗਏ ਓਏ। ਮੈਂ ਕਿਹਾ ਸਾਰੀ ਰੀਲ ਹੀ ਘੁੰਮ ਗਈ ਦਿਮਾਗ 'ਚ ਬਾਬਾ।
ਹੂੰ।
ਦੇਖੋ ਦਿਮਾਗ ਜੋ ਥੋੜਾ ਕੰਮ ਕਰਦਾ, ਬੁੱਧੀ ਖੁੱਲਦੀ ਹੈ।
ਅੱਛਾ।
ਇੱਕਦਮ ਬੁੱਧੀ ਖੁੱਲ ਗਈ ਮੇਰੀ, ਪੈਪ ਕਿਵੇਂ ਪਾਟ ਗਏ, ਕੀ ਹੋ ਗਿਆ, ਉਹ ਤੇਰਾ ਭਲਾ ਹੋ ਜੇ। ਮੈਂ ਕਿਹਾ ਕੰਮ ਹੀ ਹੋ ਗਿਆ ਓਏ।
ਹਾਂ।
ਮੈਂ ਭੱਜ ਲਿਆ ਬਾਬਾ ਉਹਦੇ ਕੋਲੇ ਪੈਪ ਰੱਖ ਕੇ।
ਅੱਛਾ।
ਉਹਨੇ ਸਕੂਟਰ ਲਾ ਲਿਆ ਮੇਰੇ ਮਗਰ ਵਿਚਾਰੇ ਨੇ, ਦੁਕਾਨ ਵਾਲੇ ਨੇ।
ਕਿਉਂ?
ਉਹ ਕਹਿੰਦਾ ਬਾਈ ਗੱਲ ਕੀ ਹੋ ਗਈ? ਮੈਂ ਕਿਹਾ ਬਾਈ ਪੱਟਿਆ ਗਿਆ ਯਾਰ ਮੈਂ।
ਹਾਂ।
ਮੈਂ ਕਿਹਾ ਮੇਰੇ ਤਾਂ ਗੱਡੀ ਲੁੱਟੀ ਜਾਊ। ਉਹ ਕਹਿੰਦਾ ਮਗਰ ਤਾਂ ਬੈਠ।
ਹਾਂ। ਹਾਂ।
ਬਾਬਾ ਜਦੋਂ ਅਸੀਂ ਗੱਡੀ ਕੋਲੇ ਆਏ, ਮੇਰਾ ਬੋਰਨਟ ਥੱਲੇ ਪਿਆ, ਬੋਰਨਟ ਤਾਂ ਵਿੱਚ ਸੀਗਾ, ਥੱਲੇ ਪਿਆ।
ਹਾਂ। ਹਾਂ।
ਮੇਰੀ ਹਿੰਮਤ ਨਾ ਬਾਈ ਮੈਂ ਗੱਡੀ ਤੱਕ ਜਾ ਵੜਾਂ ਯਾਰ। ਮੈਂ ਡਾਲੇ ਕੋਲੇ ਬਹਿ ਗਿਆ ਸਿਰ ਫੜ ਕੇ।
ਹਾਏ।
ਉਹ ਆਇਆ ਵਰਕਸ਼ਾਪ ਵਾਲਾ, ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਬਾਈ ਗੱਡੀ ਲੁੱਟੀ।
ਉਹ ਕਹਿੰਦਾ ਕੀ ਖੜਾ ਤਾਂ ਹੋ ਯਾਰ, ਕੀ ਲੁੱਟਿਆ ਗਿਆ ਦੱਸ ਤੂੰ। ਮੈਂ ਕਿਹਾ ਭਾਈ ਉਹ ਮੈਨੂੰ ਮੇਰੇ ਨਾਲ ਪੈਸੇ ਲੈ ਕੇ ਭੱਜ ਗਿਆ। ਉਹ ਕਹਿੰਦਾ ਤੂੰ ਦੇਖ ਤਾਂ ਲੈ।
ਉਹ ਤੇਰੀ,
ਜਦੋਂ ਮੈਂ ਵੇਖਿਆ ਬਕਸਾ ਖੁੱਲਾ ਪਿਆ।
ਉਹ ਤੇਰੀ।
ਮੈਂ ਕਿਹਾ ਉਹ ਪਿਆ ਖੁੱਲਾ ਬਾਈ, ਬਾਈ ਲੱਭ ਲਓ। ਮੈਂ ਕਿਹਾ ਜੇ ਲੱਭਦਾ ਏ।
ਹਾਂ।
ਉਹਨਾਂ ਨੇ ਬਾਈ ਰੌਲਾ ਪਾਤਾ ਯਾਰ।
ਅੱਛਾ।
ਚਾਰ ਚੁਫੇਰੇ।
ਅੱਛਾ।
ਉਹ ਗੱਡੀ ਦੇ ਵਿੱਚ ਵੜ ਕੇ ਉਹ ਕਹਿੰਦਾ ਬਾਈ ਇਹ ਪੈਸੇ ਪਏ ਆ ਥੋੜੇ ਜਿਹੇ ਯਾਰ।
ਹਾਂ।
ਵੇਖਿਆ ਦਸ ਹਜ਼ਾਰ ਰੁਪਏ ਜਿਹੜਾ ਮੈਨੂੰ ਟਰੱਕ ਵਾਲੇ ਨੇ ਫੜਾਇਆ ਨਾ, ਉਹ ਕੱਢ ਕੇ ਰੱਖ ਗਿਆ ਪਾਸੇ ਵੀ ਉਹਦੇ ਘਰੇ ਦੇਣਾ ਹੈ, ਵੀ ਇਹਨੂੰ ਉਹ ਨਾ ਦੇਣਾ ਪੈ ਜੇ।
ਹਾਂ। ਉਹ ਕਾਹਤੋਂ? ਅੱਛਾ। ਅੱਛਾ।
ਦਸ ਹਜ਼ਾਰ ਰੁਪਇਆ ਰੱਖ ਗਿਆ।
ਹਾਂ।
ਇੰਨੇ ਦਿਨਾਂ ਦਾ ਨਾਲ ਰਹਿੰਦਾ ਸੀ।
ਹਾਂ।
ਹਨਾ।
ਹਾਂ।
ਤੇ ਭਾਈ ਭੱਜੇ ਮੁੰਡੇ ਇੱਧਰ ਉੱਧਰ, ਬਾਬਾ ਨਹੀਂ ਲੱਭਿਆ।
ਹਾਂ।
ਥਾਣੇ ਗਏ, ਥਾਣੇ ਵਾਲੇ ਨਾ ਸੁਣਨ।
ਓਏ ਹੋਏ।
ਫਿਰ ਮੈਂ ਭੰਡਾਰੀ ਨਾਲ ਗੱਲ ਕਰਾਈ ਐ ਤਰੀਕੇ ਨਾਲ।
ਹਾਂ।
ਫਿਰ ਭੰਡਾਰੀ ਪਿਆ ਉਹਨੂੰ ਕਹਿੰਦਾ ਗੱਡੀ ਸਾਡੀ ਆ, ਬੰਦਾ ਲੱਭੋ।
ਹਾਂ।
ਫਿਰ ਉਹ ਹੈਨਰੀ ਨੂੰ ਫੋਨ ਪਾਣ ਜਾ ਵੜੇ, ਇੱਧਰ ਉੱਧਰੋਂ ਭੱਜੇ ਫੋਨ, ਫਿਰ ਪੁਲਿਸ ਦੇ ਬਾਦੀ ਬਣ ਕੇ ਵੀ ਕੰਮ ਗਲਤ ਹੋ ਗਿਆ, ਬੰਦਾ ਲੱਭੋ।
ਹੂੰ। ਹੂੰ।
ਦਸੂਹਾ, ਟਾਂਡਾ, ਮੁਕੇਰੀਆਂ, ਬਾਬਾ ਰੇਲਵੇ ਸਟੇਸ਼ਨ ਵੀ ਸੀਲ ਕਰਤੇ ਯਾਰ। ਪੰਜਾਹ ਕਿਲੋਮੀਟਰ ਇੱਧਰ, ਪੰਜਾਹ ਇੱਧਰ, ਕੌਲਾਂ ਕਰਕੇ ਨਾਕੇ ਲਾਤੇ ਯਾਰ,
ਅੱਛਾ।
ਵੀ ਚਿੜੀ ਨਾ ਲੰਘੇ, ਪਰਿੰਦਾ ਨਾ ਲੰਘੇ ਯਾਰ।
ਸਿੱਤਮੀ ਹੋ ਗਿਆ।
ਸਿਤਮ ਹੀ ਹੋ ਗਿਆ ਬੰਦਾ। ਮੈਨੂੰ ਲੈ ਕੇ ਜਾਣ ਕਿਤੇ ਆਏ ਨੂੰ, ਕਿਤੇ ਆਏ ਨੂੰ, ਕਿਤੇ ਆਏ ਨੂੰ, ਕਿਤੇ ਆਏ ਨੂੰ, ਤੇ ਗਿਆਰਾਂ ਬਾਰਾਂ ਵੱਜ ਗਏ ਰਾਤ ਦੇ। ਐਸ ਐਚ ਓ ਅੱਕ ਕੇ ਬਹਿ ਗਿਆ, ਕਹਿੰਦਾ ਹੁਣ ਸਵੇਰੇ ਸੋਚਾਂਗੇ, ਤੂੰ ਗੱਡੀ ਕੋਲੇ ਜਾ।
ਹਾਂ।
ਜਦੋਂ ਮੈਂ ਉੱਥੇ ਆਇਆ, ਉੱਥੇ ਗੱਡੀ ਨਾ। ਮੈਂ ਗੱਡੀ ਵੀ ਲੈ ਗਿਆ ਕੋਈ ਯਾਰ। ਮੈਂ ਫੇਰ ਭੱਜਿਆ ਥਾਣੇ, ਮੈਂ ਕਿਹਾ ਜੀ ਗੱਡੀ ਲੈ ਗਿਆ ਕੋਈ।
ਹੂੰ।
ਉਹ ਮੁੜ ਕੇ ਉਹ ਹੌਲਦਾਰ ਨੂੰ ਕਹਿੰਦਾ ਗੱਡੀ ਕੋਲੇ ਕੌਣ ਸੀ? ਉਹ ਕਹਿੰਦਾ ਗੱਡੀ ਢਾਬੇ ਤੇ ਲੈ ਗਏ ਡਰਾਈਵਰ।
ਅੱਛਾ।
ਡਰਾਈਵਰ ਲੈ ਗਏ ਵਿਚਾਰੇ, ਕਹਿੰਦਾ ਢਾਬੇ ਤੇ ਖੜੀ ਹੈ।
ਅੱਛਾ।
ਜੇ ਮੈਂ ਢਾਬੇ ਤੇ ਗਿਆ ਬਾਬਾ, ਮਹਿਕਮਾ ਇੰਨਾ ਏਕਤਾ ਹੋਵੇ ਨਾ, ਬੰਦੇ ਨੂੰ ਕੁਝ ਨਹੀਂ ਹੁੰਦਾ।
ਹੂੰ।
ਸਾਰਾ ਭਰਿਆ ਖੜਾ, ਸਾਰੇ ਹੋਟਲ ਪੂਰਾ ਟਰੱਕਾਂ ਨਾਲ ਸਾਰੇ ਖੜੇ ਯਾਰ ਵਿਚਾਰੇ।
ਹੂੰ।
ਮੈਨੂੰ ਕਹਿੰਦੇ ਬਾਈ ਕੀ ਬਣਿਆ ਯਾਰ? ਮੈਂ ਰੋਣ ਹੀ ਲੱਗ ਗਿਆ ਯਾਰ।
ਓਏ ਹੋਏ।
ਮੈਨੂੰ ਕਹਿੰਦੇ ਕੋਈ ਨਾ ਯਾਰ, ਦਿਲ ਨਾ ਛੱਡ ਯਾਰ। ਉਹਨਾਂ ਨੇ ਸਾਰਿਆਂ ਨੇ ਪੈਸੇ ਇਕੱਠੇ ਕਰੇ ਥੋੜੇ ਥੋੜੇ ਵਿਚਾਰਿਆਂ ਨੇ।
ਅੱਛਾ।
ਮੈਨੂੰ ਪੈਸੇ ਇਕੱਠੇ ਕਰਕੇ ਦਿੱਤੇ ਦਸ ਪੰਦਰਾਂ ਵੀਹ ਹਜ਼ਾਰ ਰੁਪਏ।
ਹਾਂ।
ਉਹ ਕਹਿੰਦੇ ਕੋਈ ਨਾ ਯਾਰ, ਕਿਹਨਾਂ ਤੁਰਦਾ ਤਾਂ ਕਰੋ ਵਿਚਾਰੇ ਨੂੰ, ਹਨਾ। ਫਿਰ ਮੈਂ ਉੱਥੇ ਸੌਂ ਗਿਆ ਬਾਬਾ, ਹੋਰ ਕੋਈ ਨਹੀਂ ਰੋਟੀ ਖਾਣੀ ਯਾਰ।
ਹੂੰ।
ਸੁੱਤਾ ਭਰਾਵਾ, ਸਵੇਰੇ ਫਿਰ ਥਾਣੇ ਗਿਆ ਦਸ ਵਜੇ। ਹੋਟਲ ਵਾਲਾ ਨਾਲ ਗਿਆ ਮੇਰੇ। ਗੱਡੀ ਨੂੰ ਲੌਕ ਜੇ, ਹੋਟਲ ਵਾਲਾ ਕਹਿੰਦਾ ਖੁੱਲੀ ਰਹਿਣ ਦੇ ਭਾਈ, ਹੁਣ ਇਹ ਚ ਕੀ ਹੈ ਯਾਰ, ਬਾਕੀ ਅਸੀਂ ਹੈਗੇ ਆ ਕਹਿੰਦਾ। ਮੈਂ ਕਿਹਾ ਜੇ ਮੈਨੂੰ ਪਤਾ ਹੁੰਦਾ ਮੈਂ ਢਾਬੇ ਤੇ ਹੀ ਆ ਜਾਂਦਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਯਾਰ। ਉਹ ਕਹਿੰਦਾ ਛੱਡ ਬਾਈ ਯਾਰ, ਯਾਦ ਨਾ ਕਰੋ ਬੇੜਾ, ਤੂੰ ਤੂੰ ਭਾਵੁਕ ਹੋ ਜਾਂਦਾ ਯਾਦ ਕਰਕੇ।
ਹਾਂ।
ਇੱਕ ਯਾਦ ਆਵੇ ਯਾਰ, ਚਾਰ ਪੰਜ ਮਹੀਨੇ ਦੀ ਕਮਾਈ ਲੈ ਗਿਆ ਯਾਰ ਮਾਲਕ ਦੀ, ਹਨਾ।
ਓਹੋ।
ਜਵਾਬ ਕੀ ਦਿਉ? ਦੇਖੋ ਗੱਡੀਆਂ ਤੇ ਕੀ ਹੁੰਦਾ ਯਾਰ।
ਹਾਂ।
ਠੀਕ ਹੈ,
ਕਰ ਲੋ ਭਲਾ ਭੈਣ।
ਕੀ ਦੱਸ ਕੇ ਇਹਦਾ ਭਲਾ ਕਰੂ ਯਾਰ। ਇਹਦੇ ਵਿੱਚ ਕਈ ਵਾਰੀ ਚੰਗਾ ਵੀ ਮਾਰਿਆ ਜਾਂਦਾ, ਇਹਦੇ ਵਿੱਚ ਹੋਇਆ ਸਾਡੇ ਨਾਲ ਦੂਜੇ ਗੇੜੇ, ਮੈਂ ਦੱਸੂਗਾ ਤੁਹਾਨੂੰ।
ਚੰਗਾ ਵੀ। ਹਾਂ। ਹੂੰ।
ਤੇ ਉਹ ਬੰਦਾ ਵੀ ਆਪਣੇ ਮੋਗੇ ਜ਼ਿਲ੍ਹੇ ਦਾ ਹੀ ਸੀਗਾ।
ਹੂੰ।
ਤੇ ਬਈ ਜਦੋਂ ਸਵੇਰੇ ਸਕੈਚ ਸਕੈਚ ਨਹੀਂ ਬਣਾਉਂਦੇ ਹੁੰਦੇ, ਉਹ ਆ ਗਏ।
ਹਾਂ। ਹੂੰ।
ਉਹਨਾਂ ਨੇ ਉਵੇਂ ਉਵੇਂ ਫੋਟੋ ਬਣਾਈ ਗਏ, ਬਣਾਈ ਗਏ, ਪੁੱਛੀ ਗਏ, ਬਣਾਈ ਗਏ, ਪੁੱਛੀ ਗਏ, ਬਣਾਈ ਗਏ। ਮੇਰਾ ਦਿਮਾਗ ਚੱਟ ਲਿਆ ਬਾਈ ਉਹਨਾਂ ਨੇ, ਜਮਾਂ ਹੀ ਉਹ ਬਣਾਤਾ ਯਾਰ। ਮੈਂ ਕਿਹਾ ਆਹੀ ਆ, ਜਮਾਂ ਹੀ ਆ।
ਅੱਛਾ।
ਉਹਨਾਂ ਨੇ ਚੱਕ ਚੁੱਕ ਕੇ ਨੈੱਟ ਤੋਂ ਕੱਢ ਕੇ ਉਹੀ ਫੋਟੋ ਮਾਰੀ ਮੁਰੇ ਮੁਰੇ, ਬੰਦਾ ਹੀ ਆ।
ਹਾਂ।
ਕਹਿੰਦਾ ਚਾਰ ਪੰਜ ਡਰਾਈਵਰ ਮਾਰੇ ਨੇ,
ਅੱਛਾ।
ਐਡਾ ਮਾਸੂਮ ਨਹੀਂ ਹੈਗਾ ਇਹ।
ਅੱਛਾ।
ਕਹਿੰਦੇ ਇਕੱਲਾ ਨਹੀਂ ਸੀਗਾ ਤੇਰੇ ਨਾਲ, ਇਹਦੇ ਪਿੱਛੇ ਕਾਰ ਚੱਲਦੀ ਹੈ, ਵੀ ਜਿੱਥੇ ਮੌਕਾ ਮਿਲਿਆ ਤੇਰਾ ਕੰਮ ਕਰਕੇ ਪੈਸੇ ਲੈ ਕੇ ਨਿਕਲ ਜੂ।
ਹਾਂ। ਅੱਛਾ।
ਕਹਿੰਦੇ ਪਹਿਲਾ ਇਨਸਾਨ ਆ ਜਿਹੜੇ ਤੋਂ ਬਚਿਆ ਹੋਵੇਂਗਾ ਤੂੰ, ਤੂੰ ਕਰਮ ਵਾਲਾ ਹੈ। ਤੇ ਜੇ ਇੱਥੇ ਮੌਕਾ ਨਾ ਨਾ ਮਿਲਦਾ ਉਹਦਾ, ਉਹਨੇ ਪਠਾਨਕੋਟ ਜਾਣਾ ਸੀ, ਤੂੰ ਪੈਸੇ ਕਿੱਥੇ ਰੱਖਦਾ?
ਕੰਮ ਕਰ ਦੇਣਾ। ਹਾਂ। ਓਏ ਹੋਏ।
ਮੈਂ ਕਿਹਾ ਸੀਟਾਂ ਥੱਲੇ ਰੱਖ ਕੇ ਉੱਤੇ ਪੈ ਜਾਣਾ ਸੀ।
ਹਾਂ।
ਕਹਿੰਦਾ ਮਾਰ ਕੇ ਲਾਹ ਲੈਂਦੇ ਉੱਤੋਂ ਤੈਨੂੰ।
ਓਏ ਹੋਏ।
ਠੀਕ ਹੈ, ਪਰਮਾਤਮਾ ਨੇ ਤੇਰੀ ਜਾਨ ਬਚਾਈ ਹੈ ਕਿ ਤੈਨੂੰ ਇੱਥੇ ਹੀ ਲੁਟਾਤਾ ਦਿਨ ਦਿਹਾੜੇ, ਤੇ ਉੱਥੇ ਤੈਨੂੰ ਮਾਰ ਕੇ ਲੈ ਕੇ ਜਾਣੀ ਸੀ। ਇਹੋ ਜਿਹੇ ਕੰਮ ਟਰੱਕਾਂ ਤੇ ਹੁੰਦੇ ਆ।
ਓਏ ਹੋਏ।
ਦੂਜੇ ਕਿ ਤੀਜੇ ਗੇੜੇ ਅਸੀਂ ਇੱਧਰੋਂ ਜਾਈ ਜਾਂਦੇ ਆ, ਹਜੇ ਨਵਾਂ ਕਾਂਡ ਹੋਇਆ ਤੇ ਅਸੀਂ ਬੰਗਲਾਦੇਸ਼ ਨੂੰ ਜਾ ਰਹੇ ਆ।
ਹਾਂ। ਹਾਂ।
ਤੇ ਰਾਹ 'ਚ ਇੱਕ ਬਜ਼ੁਰਗ ਬੈਠਾ ਬੰਗਲਾਦੇਸ਼ ਦੇ ਬਾਰਡਰ ਤੋਂ ਉਰਾਂ ਮੋਗੇ ਦਾ ਹੀ, ਟਰੱਕ ਵਾਲਾ ਕੋਈ ਚੜਾ ਕੇ ਲੈ ਗਿਆ ਬਾਬਾ, ਝੜਕਦਾ ਸੀ ਕਿ ਆਹ ਪਿੰਡਾਂ ਦਾ ਸੀ ਟਰੱਕ ਵਾਲਾ, ਮੈਂ ਤਾਂ ਘਰੇ ਵੀ ਗਿਆ, ਟਰੱਕ ਵਾਲਾ ਚੜਾ ਕੇ ਲੈ ਗਿਆ ਬਾਬਾ ਕੋਈ ਮੁੰਡਾ ਪਿੰਡ ਚੋਂ, ਬਹੁਤ ਤਕੜੇ ਘਰ ਦਾ ਬੰਦਾ ਵੇ, ਚਾਲੀ ਪੰਤਾਲੀ ਕਿੱਲਿਆਂ ਦਾ ਮਾਲਕ।
ਹੂੰ। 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 ਹੂੰ।
ਤੇ ਉੱਥੇ ਆ ਕੇ ਲੜ ਪਏ, ਪਤਾ ਨਹੀਂ ਕਿਵੇਂ ਉਹਦੇ ਮਾਰ ਕੇ ਲੱਫੜ ਲਾਹ ਗਿਆ ਯਾਰ।
ਅੱਛਾ।
ਨਾ ਉਹ ਕਿਤੇ ਬਜ਼ੁਰਗ ਗਿਆ ਨਾ ਆਇਆ ਕਿਤੇ ਬਾਹਰ, ਉਹ ਨਾ ਉਹਨੂੰ ਸਮਝ ਆਵੇ ਵਿਚਾਰੇ ਨੂੰ, ਭੁੱਖਾ ਤੇ ਆਇਆ ਬੈਠਾ।
ਹਾਂ। ਹੂੰ। ਅੱਛਾ।
ਜਦੋਂ ਸਾਡੇ ਵਾਲੇ ਰੁਕੇ ਖਾਲੀ ਗੱਡੀਆਂ ਇਹ ਬੰਗਲਾਦੇਸ਼ ਚ ਭਰ ਕੇ ਲਿਆਉਂਦੇ ਹੁੰਦੇ ਕੋਲਾ ਉਧਰੋਂ ਪਾਰ ਕਰਕੇ ਸਟੀਮਰਾਂ ਤੇ ਜਾਂਦੇ ਹੁੰਦੇ, ਤੇ ਇਹਨਾਂ ਨੇ ਭਜਾ ਦਿੱਤਾ, ਭੁੱਖਾ ਇਹ ਆਇਆ ਜਾਵਾਂ ਠੱਗ, ਮੈਨੂੰ ਸੁਣੀ ਜਾਂਦਾ ਉਹ ਬਾਈ ਕਾਹਨੂੰ ਠੱਗਾ ਭਰਾਵਾ, ਮੈਂ ਤਾਂ ਚਾਲੀ ਕਿੱਲਿਆਂ ਦਾ ਮਾਲਕ ਆ ਓਏ, ਮੈਂ ਤਾਂ ਕਹਿੰਦਾ ਵਿਹੜੇ ਵਾਲੇ ਮਗਰ ਲੱਗ ਕੇ ਆ ਗਿਆ, ਮੈਂ ਤਾਂ ਫਸ ਗਿਆ ਯਾਰ, ਉਹ ਮੈਨੂੰ ਪਿੰਡ ਪਹੁੰਚਾ ਦਿਓ ਓਏ, ਮੈਂ ਕੁਛ ਨਹੀਂ ਮੰਗਦਾ ਤੁਹਾਡੇ ਕੋਲੋਂ।
ਹਾਂ। ਹੂੰ। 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 ਹਾਂ।
ਤੇ ਮੈਂ ਇਹ ਕੁਤਰ ਕੁਤਰ ਜੀ ਕਰਦੇ ਜਾਂਦੇ ਆ, ਮੈਂ ਉੱਠ ਖੜਿਆ, ਮੈਂ ਕੀ ਹੋਇਆ, ਬੁੜਾ ਜਿਹਾ ਕਹਿੰਦਾ ਰੌਲਾ ਪਾਉਂਦਾ, ਮੈਂ ਗੱਡੀ ਘੁਮਾਓ, ਮੈਨੂੰ ਤਾਂ ਸੁਣੀ ਜਾਂਦਾ ਸੀ।
ਹਾਂ।
ਮੈਂ ਕਿਹਾ ਮੈਂ ਤਾਂ ਕਿਤੇ ਸੁਪਨਾ ਹੈ।
ਹਾਂ।
ਮੈਂ ਕਿਹਾ ਉਹ ਤੁਹਾਡੇ ਕੋਲ ਹੈਲਪ ਮੰਗਦਾ ਸੀ, ਰੋਟੀ ਮੰਗੀ ਨਾ, ਰੋਟੀ ਤਾਂ ਖਵਾਉਂਦੇ, ਪਿਓ ਵਰਗਾ ਸੀ ਬਜ਼ੁਰਗ ਬੰਦਾ, ਨਾਲੇ ਤੁਸੀਂ ਕਹੀ ਜਾਂਦੇ।
ਹਾਂ। ਹਾਂ।
ਕਹਿੰਦਾ ਹਾਂ ਬੰਦਾ ਬਜ਼ੁਰਗ ਹੈ, ਹਾਂ ਲਿਬੜਿਆ ਜਾਈ।
ਹਾਂ।
ਮੈਂ ਕਿਹਾ ਖਬਰ ਕਦੋਂ ਦਾ ਫਿਰਦਾ ਧੱਕੇ ਖਾਂਦਾ, ਗੱਡੀ ਮੋੜੋ।
ਹਾਂ। ਹਾਂ।
ਅਸੀਂ ਗੱਡੀ ਘੁਮਾ ਕੇ ਹੋਟਲ ਤੇ ਆਏ, ਬਜ਼ੁਰਗ ਰੋਣ ਲੱਗ ਗਿਆ, ਕਹਿੰਦਾ ਪੁੱਤ ਮੋਗੇ ਤੋਂ ਆ।
ਹਾਂ।
ਮੈਂ ਕਿਹਾ ਮੋਗੇ ਤੋਂ ਅਸੀਂ ਆ ਬਾਪੂ।
ਹਾਂ।
ਕਹਿੰਦਾ ਮੈਂ ਤਾਂ ਯਾਰ ਆਏ ਸਾਡੇ ਵਿਹੜੇ ਵਾਲਾ ਮੁੰਡਾ ਕਹਿੰਦਾ ਤੈਨੂੰ ਘੁਮਾ ਕੇ ਲਿਆਉਂਦੇ ਆ, ਕਹਿੰਦਾ ਐਸਾ ਘੁਮਾਇਆ ਯਾਰ ਇੱਥੇ ਮਾੜਾ ਮੋਟਾ ਬੋਲ ਪਿਆ, ਮੈਂ ਇੱਥੋਂ ਬੋਲਿਆ ਗਿਆ।
ਹਾਂ। ਅੱਛਾ।
ਕਹਿੰਦਾ ਇੱਥੇ ਯਾਰ ਲੱਫੜ ਮਾਰ ਕੇ ਲਾਹ ਗਿਆ ਯਾਰ।
ਓਏ ਹੋਏ।
ਮੈਂ ਕਿਹਾ ਬਾਪੂ ਕੋਈ ਘਰ ਦਾ ਨੰਬਰ? ਕਹਿੰਦਾ ਹੈਗਾ ਬਾਈ ਯਾਰ, ਉਦੋਂ ਨੰਬਰ ਦੂਜੇ ਹੁੰਦੇ ਸੀ ਉਹ।
ਹਾਂ।
ਤਾਰਾਂ ਵਾਲੇ ਲੈਂਡ ਲੈਂਡ।
ਹਾਂ।
ਫਿਰ ਅਸੀਂ ਐਸਟੀਡੀ ਤੇ ਗਏ, ਉਹਦੇ ਘਰੇ ਫੋਨ ਲਾਇਆ। ਉਹਦੇ ਮੁੰਡੇ ਕਹਿੰਦੇ, ਬਾਈ ਇੱਕ ਵਾਰੀ ਸਾਡਾ ਬਾਪੂ ਪਹੁੰਚਦਾ ਕਰ ਦਿਓ ਯਾਰ।
ਹਾਂ।
ਉਹਦੇ ਤੇ ਅਸੀਂ ਬਣਾਉਂਦੇ ਰੇਲ, ਉਹ ਨਹੀਂ ਹੁਣ ਮਾਂ ਨੂੰ ਜੰਮਿਆ।
ਅੱਛਾ।
ਫਿਰ ਮੈਂ ਬਾਪੂ ਨੂੰ ਤਾਂ ਟਿਕਟ ਕਰਾ ਕੇ ਦਿੱਤੀ ਟ੍ਰੇਨ ਦੀ, ਨਾਲੇ ਹਜ਼ਾਰ ਰੁਪਈਆ ਦਿੱਤਾ।
ਹਾਂ। ਅੱਛਾ।
ਬਾਪੂ ਕਹਿੰਦਾ, ਪੁੱਤ ਐਡਰੈਸ ਦੇ, ਘਰੇ ਪਏ ਪਹੁੰਚਾਵਾਂਗੇ।
ਹੂੰ।
ਮੈਂ ਕਿਹਾ, ਨਹੀਂ ਬਾਪੂ, ਮੈਂ ਆਊਂ ਮਿਲਣ।
ਹੂੰ।
ਕਹਿੰਦਾ, ਆਹ ਲੈ ਐਡਰੈਸ ਪੁੱਤ, ਆਈ।
ਹੂੰ।
ਮੈਂ ਗਿਆ ਸੀ, ਬਾਪੂ ਦੇ ਖੇਤ 'ਚ ਘਰ ਸੀ।
ਅੱਛਾ।
ਫਿਰ ਉਹ ਬਾਪੂ ਪਿੰਡ ਪਹੁੰਚਾਇਆ। ਪਰ ਹਾਂ, ਇਹਨਾਂ ਨੂੰ ਉਹ ਦਿਸ ਗਿਆ ਵੀ ਦੋ ਚੱਕਰ ਪਹਿਲਾਂ ਤਾਰੀ ਨਾ ਆਏ ਹੋਈ ਹੈ।
ਜਿਹੜਾ ਦਾ ਸੀ? ਅੱਛਾ।
ਹੁਣ ਇੱਕ ਮਾੜਾ ਕਰਕੇ ਇੱਕ ਚੰਗਾ ਵੀ ਰੁਲ ਗਿਆ ਸੀ ਨਾ।
ਹਾਂ।
ਤੇ ਜਦੋਂ ਮੈਂ ਉਹਦੇ ਘਰੇ ਗਿਆ, ਮੇਰੇ ਅੱਜ ਵੀ ਯਾਦ ਆ, ਮੇਰੇ ਪੂਰਾ ਯਾਦ ਨਹੀਂ ਵੀ ਕਿਹੜੇ ਰਾਹ ਤੇ ਘਰ ਸੀਗਾ, ਗੱਲ ਬਹੁਤ ਪੁਰਾਣੀ ਹੈ ਯਾਰ।
ਜਿਹੜਾ ਚੜੈਕ ਦੇ ਵਿੱਚ?
ਚੜੈਕ ਦੇ ਨੇੜੇ ਤੇੜੇ ਦੀ ਕਹਾਣੀ ਹੈ ਖੇਤਾਂ ਦੀ।
ਅੱਛਾ।
ਬਾਬਾ ਯਾਰ, ਉਹਨਾਂ ਨੂੰ ਥਾਂ ਨਾ ਥਿਆ ਵੀ ਵੀ ਅੰਦਰ ਨੂੰ ਬਿਠਾਈਏ ਕਿੱਥੇ ਯਾਰ।
ਓਏ ਹੋਏ।
ਬਾਪੂ ਦੀ ਐਡੀ ਚੜ੍ਹਾਈ ਯਾਰ ਕੋਲੇ ਮੈਂ ਦੇਖਿਆ ਉਹਨਾਂ ਟਾਈਮਾਂ 'ਚ ਬਾਪੂ ਕੋਲੇ ਗੰਨ ਮਸਹਿਰੇ ਚੜਾਏ ਵੇ। ਆਇਓ ਬਾਪੂ, ਮੈਂ ਕਿਹਾ, ਤੂੰ ਕਿੱਥੇ ਰੁਲ ਗਿਆ ਸੀ? ਬਾਪੂ ਕਹਿੰਦਾ, ਛੱਡ ਯਾਰ, ਮੇਰੇ ਕਰਮਾਂ ਸੀ। ਪਰ ਤੁਸੀਂ ਤਾਂ ਨਿੱਤ ਹੀ ਰੋਲੇ ਰਹੇ ਨੇ ਪੁੱਤ ਯਾਰ।
ਹੂੰ।
ਕਹਿੰਦਾ, ਇਹ ਕੋਈ ਜ਼ਿੰਦਗੀ ਹੈ ਯਾਰ ਤੁਹਾਡੀ?
ਹਾਂ।
ਕਹਿੰਦਾ, ਬਹੁਤ ਔਖਾ ਕੰਮ ਹੈ ਟਰੱਕਾਂ ਦਾ ਯਾਰ।
ਬਹੁਤ ਔਖਾ।
ਕਹਿੰਦਾ, ਮੈਂ ਤਾਂ ਮੁੰਡਿਆਂ ਨੂੰ ਕਿਹਾ, ਉਹਨੂੰ ਕੁਛ ਨਾ ਕਿਹੋ ਯਾਰ, ਉਹਨੂੰ ਤਾਂ ਰੱਬ ਨੇ ਹੀ ਬਹੁਤ ਵੱਡੀ ਸਜ਼ਾ ਦਿੱਤੀ ਹੈ ਯਾਰ।
ਹਾਂ। ਹਾਂ ਹਾਂ।
ਜਿਹੜਾ ਟਰੱਕ ਤੇ ਚੜ੍ਹ ਗਿਆ ਨਾ, ਕਹਿੰਦਾ ਸਜ਼ਾ ਹੀ ਹੈ ਯਾਰ, ਕੋਈ ਸਾਲੀ ਇੱਜ਼ਤ ਨਹੀਂ ਯਾਰ। ਕਹਿੰਦਾ, ਕੋਈ ਤੁਸੀਂ ਹਾਰ ਨਹੀਂ ਮਾਰ ਸਕਦੇ ਕਿਸੇ ਨੂੰ ਯਾਰ, ਹਨਾ।
ਹੂੰ।
ਇਹ ਟਰੱਕਾਂ ਦੇ ਹਾਲਾਤ ਹੈ।